ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਆ 8699099728। ਅੱਜ ਦੀ ਵੀਡੀਓ ਵੀਰ ਜੀ ਮੇਰੇ ਆਪ ਦੇ ਘਰ ਤੋਂ ਤੁਹਾਡੇ ਲਈ ਦੂਜੇ ਸੂਏ ਫਾਰਮ ਵਾਲੀ ਵਹਿੜ ਲੈ ਕੇ ਆਏ ਆ। ਦੂਜਾ ਸੂਆ ਸੂਈ ਆ ਬਾਈ ਜੀ, ਦੇਖ ਸਕਦੇ ਆ। ਫੇਸ ਬਿਊਟੀ ਤੋਂ ਚੰਗੀ, ਥੋੜਾ ਜਿਹਾ ਕ੍ਰੋਸਪਣ ਪੈਂਦਾ, ਕੱਦ ਕਾਠ ਫੁੱਲ ਆ ਬਾਈ ਜੀ। ਜੇ ਗੱਲ ਕਰੀਏ ਥਣਾਂ ਦੀ, ਥਣ ਬਹੁਤ ਚੰਗੇ, ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਲੱਗਿਆ, ਗੁਲਾਬੀ ਥਣ, ਚਵਾਈ ਚੁਈ ਇੱਕ ਨੰਬਰ ਆ, ਕੋਈ ਭੂਰ ਸ਼ਰਲਾ ਨਹੀਂ ਹੈਗਾ। ਹਾਈਟ ਫੁੱਲ ਆ ਬਾਈ ਜੀ ਤੇ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਤੇ ਅਡਰ ਬਹੁਤ ਸੋਹਣਾ ਬਾਈ ਜੀ, ਦੇਖ ਸਕਦੇ ਆ। ਬਾਕੀ ਜਿਹੜਾ ਆਪਣਾ ਵੀਡੀਓ ਦਾ ਬਣਾਉਣ ਦਾ ਸਮਾਂ ਤਕਰੀਬਨ ਸਵੇਰ 11 ਕੁ ਵਜੇ ਦਾ, ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਸ਼ਾਮ ਦੀ ਚਵਾਈ ਹਜੇ ਬਹੁਤ ਟਾਈਮ ਪਿਆ, ਉਦੋਂ ਉਹਨਾਂ ਨੇ ਅਡਰ ਹੋਰ ਵੀ ਸੋਹਣਾ ਤਿਆਰ ਕਰਕੇ ਦੁੱਧ ਦੇਣਾ। ਤੇ ਮਗਰ ਇਹਦੇ ਵੱਛਾ ਬਾਈ ਜੀ ਆ, ਦੇਖ ਸਕਦੇ ਤੁਸੀਂ। ਸੂਈ ਨੂੰ ਵੀਰ ਜੀ 15 ਤੋਂ 16 ਦਿਨ ਹੋ ਗਏ ਆ। ਹੁਣ ਇਹਦੇ ਥੱਲੇ ਜਿਹੜਾ ਕੰਡੇ ਵਾਲਾ ਦੁੱਧ ਤਿਆਰ ਆ, 15 ਤੋਂ 16 ਕਿਲੋ ਹਾਜ਼ਰ ਆ। ਦੁੱਧ 20 ਦੇ ਆਸੇ-ਪਾਸੇ ਮੌਜ ਨਾਲ ਪਾ ਦੂ ਬਾਈ ਜੀ ਖੁੱਲਾ, ਤੇ ਕੱਦ ਕਾਠ ਫੁੱਲ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਵਾਜਬ ਰੇਟ ਆ, ਕੋਈ ਬਾਹਲਾ ਰੇਟ ਨਹੀਂ ਹੈਗਾ ਇਹਦਾ, ਤੇ ਰੇਟ ਫੋਨ ਤੇ ਹੋ ਜਾਊਗਾ, ਹੋਊਗਾ ਜਾਇਜ਼ ਜਮਾਂ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ 8699099728। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very.